ਤਾਂ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ, ਇੱਕ ਇੱਕ ਸਾਲ ਦੇ ਬੱਚੇ ਜੇਲ੍ਹ ਜਾਣਗੇ। ਮੇਰੇ ਬੱਚੇ ਦੇ ਮੂੰਹ ਦੇ ਵਿੱਚੋਂ ਗਲਾਸ ਲਹਾਇਆ ਚਾਹ ਦਾ ਤੇ ਸਾਨੂੰ ਨਾਲ ਖਿੱਚਿਆ ਗਿਆ ਹੈਗਾ। ਨਹੀਂ ਵੀਰੇ, ਰੁਜ਼ਗਾਰ ਖੋਹ ਰਹੇ ਨੇ ਸਾਡਾ, ਸਾਡਾ ਸਾਰਾ ਟੱਬਰ ਹੀ ਬੇਰੁਜ਼ਗਾਰ ਕਰਤਾ ਸੀ। ਦੋਨੇ ਜਣੇ ਪੜਾਉਂਦੇ ਸੀ, ਦੋਨੋਂ ਹੀ ਬਾਹਰ ਕੱਢਤੇ ਆ। ਮੇਰਾ ਬੱਚਾ, ਕੌਣ ਜ਼ਿੰਮੇਵਾਰ ਹੈ ਇਹਦਾ?
ਉਹਨਾਂ ਦੇ ਖਿਲਾਫ ਰਿਪੋਰਟ ਬਣੀ ਹੋਈ ਆ, ਉਸ ਰਿਪੋਰਟ ਨੂੰ ਦਬਾਇਆ ਜਾ ਰਿਹਾ ਤੇ ਸਾਡੇ ਨਾਲ ਦੇਖੋ ਦੂਜੀ ਵਾਰ ਹੋ ਰਿਹਾ, ਸਾਨੂੰ ਅੱਜ ਜੇਲ੍ਹਾਂ 'ਚ ਧੱਕਿਆ ਜਾ ਰਿਹਾ।
ਭ੍ਰਿਸ਼ਟ ਮੈਨੇਜਮੈਂਟ ਦੇ ਖਿਲਾਫ ਲਗਾਤਾਰ ਲੜ ਰਹੇ ਨੇ। ਇੱਥੋਂ ਦੀ ਪੁਲਿਸ ਨੇ ਅੱਜ ਸਵੇਰੇ 4 ਵਜੇ ਉਹਨਾਂ ਨੂੰ ਜਬਰੀ ਚੁੱਕ ਕੇ, ਕੁੱਟਮਾਰ ਕਰਕੇ ਉਹਨਾਂ ਨੂੰ ਜੇਲ੍ਹੀਂ ਡੱਕ ਰਹੇ ਹਨ। ਮੁੱਖ ਮੰਤਰੀ 1 ਸਾਲ ਦੀ ਬੱਚੀ ਨੂੰ ਅੱਜ ਜੇਲ੍ਹ ਦੇ ਵਿੱਚ ਬੰਦ ਕਰ ਰਿਹਾ। ਇਹ ਪੰਜਾਬ ਸਰਕਾਰ ਦਾ ਅਸਲ ਚਿਹਰਾ ਸਾਹਮਣੇ ਆ ਚੁੱਕਾ।
ਮੇਰਾ ਨਾਮ ਹੈ ਪਵਨਦੀਪ ਕੌਰ।
ਕੀ ਗੱਲ ਹੋਈ?
ਸਰ, ਇਹ ਮੈਨੇਜਮੈਂਟ ਦੀ ਕਰਪਸ਼ਨ ਹੈ, ਜੋ ਸਾਨੂੰ ਆਪਦੇ ਹੱਕ ਮਿਲਣ ਦੀ ਬਜਾਏ ਉਹਨਾਂ ਤੇ ਜੋ ਵੀ ਮਤਲਬ ਉੱਪਰੋਂ ਡੀਸੀ ਸਾਹਿਬ ਦੇ ਬਿਆਨ ਹੋਏ ਵੇ ਆ, ਉਹਨਾਂ ਦੇ ਖਿਲਾਫ ਰਿਪੋਰਟ ਬਣੀ ਹੋਈ ਆ, ਉਸ ਰਿਪੋਰਟ ਨੂੰ ਦਬਾਇਆ ਜਾ ਰਿਹਾ ਤੇ ਸਾਡੇ ਨਾਲ ਦੇਖੋ ਦੂਜੀ ਵਾਰ ਹੋ ਰਿਹਾ, ਸਾਨੂੰ ਅੱਜ ਜੇਲ੍ਹਾਂ 'ਚ ਧੱਕਿਆ ਜਾ ਰਿਹਾ।
ਕਿੰਨੇ ਕਿੰਨੇ ਟੋਟਲ ਟੀਚਰ?
ਸਕੂਲ 'ਚ ਅਸੀਂ 72 ਟੀਚਰ ਬਾਹਰ ਬੈਠੇ ਹਾਂ ਜੀ।
ਕਿੰਨੇ ਕੱਢੇ ਗਏ?
ਟਰਮੀਨੇਟ ਪੂਰੇ ਕੀਤੇ ਜੀ, 72 ਦੇ 72।
72 ਦੇ 72?
ਹਾਂਜੀ।
ਅਗਲਾ ਐਕਸ਼ਨ ਕਿਸ ਤਰ੍ਹਾਂ ਦਾ ਹੈ?
ਅਗਲਾ ਐਕਸ਼ਨ ਤਾਂ ਹੁਣ ਤੁਸੀਂ ਸੋਚ ਸਕਦੇ ਹੋ ਵੀ ਇਹ ਤੋਂ ਬਾਅਦ ਕੀ ਹੋਊਗਾ, ਜਦੋਂ ਅਸੀਂ ਜੇਲ੍ਹਾਂ ਥਾਣੇ ਹੀ ਦੇਖ ਲਏ ਤਾਂ ਉਸ ਤੋਂ ਬਾਅਦ ਤਾਂ ਸਾਡੀਆਂ ਜਥੇਬੰਦੀਆਂ ਵੀ ਦੱਸਣਗੀਆਂ ਤੇ ਸਾਡੇ ਲੋਕ ਦੱਸਣਗੇ ਵੀ ਅਸੀਂ ਕੀ ਕਰ ਰਹੇ ਹਾਂ।
ਪੰਜਾਬ ਸਰਕਾਰ ਵੱਲੋਂ ਇੱਕ ਪਾਸੇ ਕਿਹਾ ਜਾ ਰਿਹਾ ਰੁਜ਼ਗਾਰ ਦਿੱਤਾ ਜਾ ਰਿਹਾ, ਦੂਜੇ ਪਾਸੇ ਖੋਇਆ ਜਾ ਰਿਹਾ।
ਸਰ, ਇਹਦੇ 'ਚ ਦੇਖੋ ਤੁਸੀਂ ਕਿ ਸਾਡੇ ਨਾਲ ਇਹੋ ਜਿਹਾ ਵਿਵਹਾਰ ਕਰ ਰਹੇ ਆ ਵੀ ਜਿਵੇਂ ਅਸੀਂ ਪਤਾ ਨਹੀਂ ਕੀ ਕੋਈ ਕਤਲ ਕਰਤਾ ਹੋਵੇ। ਕੀ ਅਸੀਂ ਆਪਦੇ ਹੱਕ ਨਹੀਂ ਮੰਗ ਸਕਦੇ? ਅਸੀਂ ਆਪਦੇ ਹੱਕ ਹੀ ਮੰਗੇ ਆ ਨਾ। ਜਿਹੜੇ ਕਰਪਟੀ ਲੋਕ ਆ, ਉਹ ਤਾਂ ਅੰਦਰ ਕੋਠੀਆਂ 'ਚ ਬੈਠੇ ਆ ਤੇ ਸਾਨੂੰ ਜੇਲ੍ਹਾਂ 'ਚ ਧੱਕ ਰਹੇ ਆ।
ਯੋਗਤਾ ਦੀ ਗੱਲ ਕਰੀ ਜਾਂਦੀ ਹੈ ਵੀ ਕਈ ਟੀਚਰ ਆ ਜਿਹੜੇ ਯੋਗਤਾ ਨਹੀਂ ਰੱਖਦੇ।
ਬਿਲਕੁਲ ਗਲਤ ਗੱਲ ਹੈ ਸਰ ਇਹ। ਅਸੀਂ ਸਾਰੇ, ਈਵਨ ਮੈਂ ਤਾਂ 2012 ਦੀ ਭਰਤੀ ਹੈ ਮੇਰੀ, ਤਾਂ 2012 ਤੋਂ ਮੇਰੀ ਭਰਤੀ ਹੈ। ਮੈਨੂੰ ਤਾਂ 13 ਸਾਲਾਂ ਬਾਅਦ ਹੁਣ ਟਰਮੀਨੇਟ ਕੀਤਾ, ਜਦੋਂ ਕਿ ਸਾਡੇ ਬੱਚੇ ਬਰਾਬਰ ਦੇ ਹੋਏ ਹੈ, ਜਦੋਂ ਕਿ ਲੋਕਾਂ ਦੀ ਤਨਖਾਹ ਵੱਧਦੀ ਹੈ ਤੇ ਸਾਨੂੰ ਸਕੂਲ ਚੋਂ ਕੱਢਿਆ ਜਾ ਰਿਹਾ।
ਕਾਰਨ ਕੀ ਦੱਸਿਆ ਜੀ, ਕਿਉਂ
ਕਰਪਸ਼ਨ ਦੇ ਖਿਲਾਫ ਆਵਾਜ਼ ਉਠਾਈ ਹੈ ਜੀ ਅਸੀਂ।
ਕਿਹੜੇ
ਉਹ ਸਾਡੇ, ਮੈਂ ਵਾਈਸ ਪ੍ਰਿੰਸੀਪਲ ਦੇ ਅਹੁਦੇ ਤੇ ਸੀ।
ਫਿਰ ਹੁਣ ਕੱਢਿਆ ਕਿਉਂ ਗਿਆ, ਕਾਰਨ ਦੱਸਿਆ ਕੋਈ?
ਇਹੀ ਕਾਰਨ ਹੈ ਸਰ, ਮੈਨੇਜਮੈਂਟ ਦੇ ਖਿਲਾਫ ਅਸੀਂ ਆਵਾਜ਼ ਉਠਾ ਰਹੇ ਹਾਂ। ਮੈਨੇਜਮੈਂਟ ਦਾ ਉੱਪਰ ਤੱਕ ਪੈਸਾ ਝੋਕਿਆ ਹੋਇਆ।
ਹਾਂਜੀ, ਮੇਰਾ ਨਾਮ ਰਮਨਦੀਪ ਕੌਰ ਹੈ ਜੀ। ਸਾਡੇ ਨਾਲ ਪ੍ਰਸ਼ਾਸਨ ਨੇ ਬਹੁਤ ਦਿਨਾਂ ਤੋਂ ਧੱਕਾ ਕਰ ਰਹੇ ਨੇ। ਅੱਜ ਸਵੇਰੇ ਮੇਰੇ ਬੱਚੇ ਦੇ ਮੂੰਹ ਦੇ ਵਿੱਚੋਂ ਗਲਾਸ ਲਹਾਇਆ ਚਾਹ ਦਾ ਤੇ ਸਾਨੂੰ ਨਾਲ ਖਿੱਚਿਆ ਗਿਆ ਹੈਗਾ। ਦੇਖੋ, ਸਾਡਾ ਸਾਰਾ, ਅਸੀਂ ਜੇਲ੍ਹ 'ਚ ਬਹਿ ਕੇ ਰੋਟੀ ਤਾਂ ਖਾ ਹੀ ਲਵਾਂਗੇ ਨਾ। ਅਸੀਂ ਤਾਂ ਹੀ ਕਰਕੇ ਆਪਣੇ ਛੋਟੇ ਬੱਚੇ ਵੀ ਨਾਲ ਲੈ ਕੇ ਆਏ ਹੈਗੇ। ਮੇਰਾ ਸਾਲ ਭਰ ਦਾ ਬੱਚਾ ਹੈਗਾ, ਕੌਣ ਜ਼ਿੰਮੇਵਾਰ ਹੈ? ਮੇਰੇ ਬੱਚੇ ਨੂੰ ਕੁਝ ਹੁੰਦਾ ਹੈਗਾ, ਮੇਰਾ ਬੰਦਾ ਵਿੱਚ ਹੈਗਾ ਨਾਲ। ਨਹੀਂ ਪੁੱਤ, ਮੇਰੇ ਹਸਬੰਡ ਨਾਲ ਨੇਗੇ।
ਮੇਰੇ ਹਸਬੰਡ ਵੀ ਨਾਲ ਲੈ ਗਏ ਤੇ ਅਸੀਂ ਸਾਰਾ ਪਰਿਵਾਰ ਆ ਗਏ। ਮੇਰਾ ਛੋਟਾ ਬੱਚਾ ਹੈਗਾ, ਇਹਨਾਂ ਨੇ ਖਿੱਚ ਧੂਹ ਕਰਕੇ ਕਿਵੇਂ ਲਿਆਂਦਾ ਹੈਗਾ। ਇੱਕ ਇਸ ਤੋਂ ਥੋੜਾ ਟਾਈਮ ਪਹਿਲਾਂ ਵੀ ਸਾਨੂੰ ਐਵੇਂ ਕੀਤਾ ਇਹਨਾਂ ਨੇ।
ਸਰਕਾਰ ਤਾਂ ਇੱਕ ਪਾਸੇ ਜਿਹੜੀ ਰੁਜ਼ਗਾਰ ਦੇ ਮਾਰੇ ਤੇ ਦੂਜੇ ਪਾਸੇ
ਨਹੀਂ ਵੀਰੇ, ਰੁਜ਼ਗਾਰ ਖੋਹ ਰਹੇ ਨੇ ਸਾਡਾ। ਸਾਡਾ ਸਾਰਾ ਟੱਬਰ ਹੀ ਬੇਰੁਜ਼ਗਾਰ ਕਰਤਾ ਸੀ। ਦੋਨੇ ਜਣੇ ਪੜਾਉਂਦੇ ਸੀ, ਦੋਨੋਂ ਹੀ ਬਾਹਰ ਕੱਢਤੇ ਆ। ਮੇਰਾ ਬੱਚਾ, ਕੌਣ ਜ਼ਿੰਮੇਵਾਰ ਹੈ ਇਹਦਾ? ਇਹ ਸਰਕਾਰ ਮੈਨੂੰ ਪੁੱਛੇ ਨਾ ਵੀ ਸਾਡਾ ਖਾਣੇ ਢਿੱਡ 'ਚ ਲੱਤ ਮਾਰੀ ਹੈ ਨਾ ਸਰਕਾਰ ਨੇ।
ਇੱਕ ਇੱਕ ਬੱਚੇ ਨੂੰ ਜੇਲ੍ਹ ਜਾਣਾ ਪੈ ਰਿਹਾ ਕਿ ਬਿਨਾਂ ਕਸੂਰ ਤੋਂ, ਕਿਵੇਂ ਦੇਖਦੇ?
ਇਹ ਤਾਂ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਹੈ, ਇੱਕ ਇੱਕ ਸਾਲ ਦੇ ਬੱਚੇ ਜੇਲ੍ਹ ਜਾਣਗੇ, ਇਹ ਸੋਚਣਾ ਚਾਹੀਦਾ।
ਹਾਂਜੀ, ਕੀ ਨਾਮ ਹੈ ਜੀ, ਕਿਹੜੀ ਜਥੇਬੰਦੀ?
ਮੇਰਾ ਨਾਮ ਰੇਸ਼ਮ ਸਿੰਘ ਹੈ ਜੀ, ਮੈਂ ਡੈਮੋਕ੍ਰੇਟ ਟੀਚਰਜ਼ ਫਰੰਟ ਜ਼ਿਲ੍ਹਾ ਬਠਿੰਡਾ ਦਾ ਪ੍ਰਧਾਨ ਆ। ਪੰਜਾਬ ਸਰਕਾਰ ਤੇ ਬਠਿੰਡਾ ਜ਼ਿਲ੍ਹੇ ਦਾ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਨੇ ਚਾਉਕੇ ਦੇ ਵਿਖੇ ਆਦਰਸ਼ ਮਾਡਲ ਸਕੂਲ ਦੇ ਵਿੱਚ ਪਿਛਲੇ 50-60 ਦਿਨਾਂ ਦੇ ਤੋਂ ਉੱਥੋਂ ਦੇ ਅਧਿਆਪਕ, ਬੱਚਿਆਂ ਦੇ ਮਾਪੇ, ਸਕੂਲ ਦੀ ਮੈਨੇਜਮੈਂਟ, ਭ੍ਰਿਸ਼ਟ ਮੈਨੇਜਮੈਂਟ ਦੇ ਖਿਲਾਫ ਲਗਾਤਾਰ ਲੜ ਰਹੇ ਨੇ। ਇੱਥੋਂ ਦੀ ਪੁਲਿਸ ਨੇ ਅੱਜ ਸਵੇਰੇ 4 ਵਜੇ ਉਹਨਾਂ ਨੂੰ ਜਬਰੀ ਚੁੱਕ ਕੇ ਕੁੱਟਮਾਰ ਕਰਕੇ ਉਹਨਾਂ ਨੂੰ ਜੇਲ੍ਹੀਂ ਡੱਕ ਰਹੇ ਆ। ਹੁਣ ਜਿੱਥੇ ਇੱਕ ਪਾਸੇ ਪੰਜਾਬ ਦਾ ਮੁੱਖ ਮੰਤਰੀ ਇਹ ਕਹਿੰਦਾ ਰਿਹਾ ਚੋਣਾਂ ਤੋਂ ਪਹਿਲਾਂ ਕਿ ਸਾਡੀ ਭ੍ਰਿਸ਼ਟਾਚਾਰ ਪ੍ਰਤੀ ਅਸੀਂ 0% ਟੋਲਰੈਂਸ ਆ ਸਾਡੀ, ਅਸੀਂ ਨਹੀਂ ਬਰਦਾਸ਼ਤ ਕਰਾਂਗੇ, ਉਹ ਇਹੀ ਸਰਕਾਰ ਆ ਅੱਜ ਭ੍ਰਿਸ਼ਟ ਮੈਨੇਜਮੈਂਟ ਦੇ ਨਾਲ ਖੜੀ ਆ। ਇੱਕ ਪਾਸੇ ਪੰਜਾਬ ਦਾ ਮੁੱਖ ਮੰਤਰੀ ਆਪਦੀ 1 ਸਾਲ ਦੀ ਬੱਚੀ ਹੋਣ ਤੇ ਉਹਦੇ ਜਸ਼ਨ ਮਨਾ ਰਿਹਾ, ਹਿੰਦੁਸਤਾਨ ਦੇ ਵੱਡੇ ਵੱਡੇ ਕਲਾਕਾਰਾਂ ਨੂੰ, ਸੈਲੀਬ੍ਰਿਟੀਜ਼ ਨੂੰ ਲਿਆ ਕੇ ਜਸ਼ਨ ਮਨਾ ਰਿਹਾ, ਇਸੇ ਹੀ ਉਹੀ ਮੁੱਖ ਮੰਤਰੀ 1 ਸਾਲ ਦੀ ਬੱਚੀ ਨੂੰ ਅੱਜ ਜੇਲ੍ਹ ਦੇ ਵਿੱਚ ਬੰਦ ਕਰ ਰਿਹਾ। ਇਹ ਪੰਜਾਬ ਸਰਕਾਰ ਦਾ ਅਸਲ ਚਿਹਰਾ ਸਾਹਮਣੇ ਆ ਚੁੱਕਾ। ਇਹ ਸਰਕਾਰ ਉਹੀ ਭ੍ਰਿਸ਼ਟਾਚਾਰੀਆਂ ਦੀ ਪੱਖ ਪੂਰ ਰਹੀ ਆ, ਉਹੀ ਇੱਥੋਂ ਦੀ ਪੁਲਿਸ ਆ ਜਿਹੜੀ ਗੁੰਡਾਗਰਦੀ ਤੇ ਉਤਰੀ ਹੋਈ ਆ। ਅੱਜ ਜੋ ਕੁਝ ਪ੍ਰਸ਼ਾਸਨ ਨੇ ਕੀਤਾ, ਜੋ ਪੁਲਿਸ ਪ੍ਰਸ਼ਾਸਨ ਨੇ ਧੱਕੇ ਨਾਲ ਸਵੇਰੇ ਜਾ ਕੇ ਸਵੇਰੇ 4 ਵਜੇ ਧਰਨਾਕਾਰੀਆਂ ਨੂੰ ਖਦੇੜਿਆ, ਉੱਥੋਂ ਚੁੱਕਿਆ ਤੇ ਜੇਲ੍ਹਾਂ ਦੇ ਵਿੱਚ ਬੰਦ ਕੀਤਾ, ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਜੇਲ੍ਹਾਂ 'ਚ ਬੰਦ ਕੀਤਾ। ਇੱਥੋਂ ਦਾ ਬਠਿੰਡੇ ਜ਼ਿਲ੍ਹੇ ਦਾ ਡੀਸੀ ਲਗਾਤਾਰ ਇਸ ਧਰਨੇ ਦੇ ਖਿਲਾਫ ਬੋਲ ਰਿਹਾ, ਗੁੰਡੇ ਤੱਕ ਅਧਿਆਪਕਾਂ ਨੂੰ ਪਰਖ ਰਿਹਾ। ਅਸੀਂ ਡੈਮੋਕ੍ਰੇਟ ਟੀਚਰਜ਼ ਫਰੰਟ ਵੱਲੋਂ, ਸਾਰੀਆਂ ਜਥੇਬੰਦੀਆਂ ਵੱਲੋਂ ਅਸੀਂ ਇਹਨਾਂ ਅਧਿਆਪਕਾਂ ਦੇ ਸੰਘਰਸ਼ ਦੇ ਹੱਕ ਵਿੱਚ ਆ ਤੇ ਨਾਲ ਉਹਨਾਂ ਦੇ। ਆਉਣ ਵਾਲੇ ਦਿਨਾਂ ਦੇ ਵਿੱਚ ਜਥੇਬੰਦੀਆਂ ਇਸ ਵੱਡੇ ਸੰਘਰਸ਼ ਉਲੀਕਣਗੀਆਂ। ਪੰਜਾਬ ਸਰਕਾਰ ਨੂੰ ਸਾਡੀ ਚੇਤਾਵਨੀ ਆ ਕਿ ਉਸ ਭ੍ਰਿਸ਼ਟ ਮੈਨੇਜਮੈਂਟ ਨੂੰ ਚਾਉਕੇ ਦੇ ਆਦਰਸ਼ ਸਕੂਲ ਚੋਂ ਬਾਹਰ ਕੱਢੇ, ਕੇਸ ਉਹਨਾਂ ਤੇ ਦਰਜ ਕਰੇ। ਉਲਟ ਉਹ ਅਧਿਆਪਕਾਂ, ਜਿਹੜੇ ਅਧਿਆਪਕਾਂ ਨੇ ਭ੍ਰਿਸ਼ਟ ਮੈਨੇਜਮੈਂਟ ਨੂੰ ਉਜਾਗਰ ਕਰਿਆ, ਉਲਟਾ ਉਹਨਾਂ ਤੇ ਕੇਸ ਦਰਜ ਕੀਤੇ ਜਾ ਰਹੇ ਆ, ਉਹਨਾਂ ਨੂੰ ਜੇਲ੍ਹੀਂ ਡੱਕਿਆ ਜਾ ਰਿਹਾ। ਡੀਸੀ ਬਠਿੰਡਾ ਦੀ ਬਣਾਈ ਹੋਈ ਕਮੇਟੀ ਦੀ ਆਪਦੀ ਰਿਪੋਰਟ ਕਹਿ ਰਹੀ ਆ ਕਿ ਮੈਨੇਜਮੈਂਟ ਆ ਜਿਹੜੀ ਉਹ ਭ੍ਰਿਸ਼ਟ ਪਾਈ ਗਈ ਆ, ਪਰ ਇੱਕ ਪਾਸੇ ਆਪ ਮੰਨਣ ਦੇ ਬਾਵਜੂਦ ਵੀ, ਭ੍ਰਿਸ਼ਟ ਹੋਣ ਦੇ ਬਾਵਜੂਦ ਵੀ ਉਲਟਾ ਪੱਖ ਆ ਜਿਹੜਾ ਭ੍ਰਿਸ਼ਟ ਮੈਨੇਜਮੈਂਟ ਦਾ ਪੂਰਿਆ ਜਾ ਰਿਹਾ ਬਠਿੰਡਾ ਦੇ ਡੀਸੀ ਸਾਹਿਬ ਵੱਲੋਂ।
ਇੱਕ ਮੁੱਖ ਮੰਤਰੀ ਵੱਲੋਂ ਕਿਹਾ ਗਿਆ ਸੀਗਾ ਵੀ ਜਿਹੜਾ ਥਾਣਿਆਂ 'ਚ ਮਹਿਲਾ ਨੂੰ ਬੁਲਾਇਆ ਨਹੀਂ ਜਾਊਗਾ, ਪਰ ਇਹ ਤਾਂ ਰਾਤ ਨੂੰ ਜਿਹੜਾ ਉਹ ਜੇਲ੍ਹ ਭੇਜੀ ਜਾਂਦੇ।
ਅੱਜ ਤੁਹਾਡੇ ਸਾਹਮਣੇ ਆ, ਇਹ ਸਰਕਾਰ ਕਰਨੀ ਤੇ ਕਥਨੀ ਦਾ ਜ਼ਮੀਨ ਅਸਮਾਨ ਦਾ ਫਰਕ ਆ। ਜਿਹੜੀਆਂ ਗੱਲਾਂ ਇਹ ਸਰਕਾਰ ਕਹਿ ਕੇ ਆਈ ਸੀ ਕਿ ਅਸੀਂ ਵੀਆਈਪੀ ਕਲਚਰ 'ਚ ਨਹੀਂ ਗਲਤਾਨ ਹੋਵਾਂਗੇ, ਅਸੀਂ ਔਰਤਾਂ ਨੂੰ ਥਾਣਿਆਂ 'ਚ ਨਹੀਂ ਲੈ ਕੇ ਜਾਇਆ ਕਰਾਂਗੇ, ਪੁਲਿਸ ਪ੍ਰਸ਼ਾਸਨ ਸਾਡਾ ਘਰੇ ਆਇਆ ਕਰੂਗਾ ਜੇ ਕਿਸੇ ਔਰਤ ਤੋਂ ਪੁੱਛ ਦੱਸ ਕਰਨੀ ਆ, ਤਾਂ ਅੱਜ ਉਲਟ ਹੋ ਰਿਹਾ। ਉਹੀ ਔਰਤਾਂ ਨੂੰ, ਉਹੀ ਬੱਚਿਆਂ ਨੂੰ, ਨਿੱਕੀਆਂ ਨਿੱਕੀਆਂ ਬੱਚਿਆਂ ਨੂੰ ਜੇਲ੍ਹੀਂ ਡੱਕਿਆ ਜਾ ਰਿਹਾ। ਇਹ ਸਰਕਾਰ ਜਿਹੜੀ ਕਹਿੰਦੀ ਸੀ ਕਿ ਅਸੀਂ ਵੀਆਈਪੀ ਕਲਚਰ 'ਚ ਬਿਲਕੁਲ ਗਲਤਾਨ ਨਹੀਂ ਹੋਵਾਂਗੇ, ਅੱਜ ਸਕੂਲਾਂ ਦੇ ਵਿੱਚ ਇਹ ਸ਼ਡਿਊਲ ਜਾਰੀ ਕਰ ਰਹੇ ਆ ਕਿ ਜਿੱਥੇ ਕਿਤੇ ਵੀ 50,000 ਦੀ ਗ੍ਰਾਂਟ ਲਾਈ ਆ, ਉੱਥੇ ਐਮਐਲਏ ਤੇ ਐਮਪੀ ਆ ਜਿਹੜੇ, ਉਹ ਜਿਹੜੇ ਉਦਘਾਟਨ ਕਰਨਗੇ, ਮੰਤਰੀ ਉਦਘਾਟਨ ਕਰਨਗੇ। ਸਿਰਫ ਪੰਜ ਪ੍ਰਾਇਮਰੀ ਸਕੂਲ ਦੇ ਹੈੱਡਮਾਸਟਰ ਨੂੰ 5000 ਰੁਪਈਆ ਦੇ ਕੇ ਉੱਥੇ ਟੈਂਟ ਲਵਾਉਣਾ, ਉਹਨਾਂ ਨੂੰ ਗੁਲਦਸਤੇ ਦੇਣੇ ਆ, ਉਹਨਾਂ ਐਮਐਲਏ ਨੂੰ ਬਦਾਮ ਖਵਾਉਣੇ ਆ, ਇਹੋ ਜਿਹੇ ਸ਼ਡਿਊਲ ਆ ਰਹੇ ਨੇ। ਇਹ ਸਰਕਾਰ ਦਾ ਵੀ ਉਹੀ ਦੂਜੀਆਂ ਪਾਰਟੀਆਂ ਵਰਗਾ ਚਿਹਰਾ, ਇਹ ਸਰਕਾਰ ਵੀ ਉਸੇ ਤਰ੍ਹਾਂ ਹੀ ਵੀਆਈਪੀ ਕਲਚਰ ਵਿੱਚ ਗ੍ਰਸਤ ਹੋ ਚੁੱਕੀ ਆ, ਉਸੇ ਤਰ੍ਹਾਂ ਹੀ ਇਹ ਜ਼ਬਰ ਜ਼ੁਲਮ ਤੇ ਉਤਰੀ ਹੋਈ ਆ।
ਜਿਹੜਾ ਦੂਜਾ ਧੜਾ ਵਾ, ਜਾਂ ਆਪਾਂ ਕਹਿ ਦਈਏ ਬੱਚਿਆਂ ਦੇ ਮਾਪੇ, ਉਹ ਆਏ ਸੀ ਇੱਕ ਦਿਨ, ਉਹ ਵੀ ਡੀਸੀ ਸਾਹਿਬ ਨੂੰ ਮਿਲ ਕੇ ਗਏ ਆ, ਕਹਿੰਦੇ ਵੀ ਇਹ ਜਬਰੀ ਜਿਹੜਾ ਤਾਲਾ ਲਾਇਆ ਗਿਆ ਜਥੇਬੰਦੀਆਂ ਵੱਲੋਂ ਤੇ ਸਟਾਫ ਵੱਲੋਂ ਖੁਲਵਾਇਆ ਜਾਵੇ।
ਤੁਹਾਡੀ ਜਾਣਕਾਰੀ ਹਿੱਤ ਦੱਸ ਦਈਏ, ਇਹ ਮੈਨੇਜਮੈਂਟ ਦਾ ਝੂਠਾ ਪ੍ਰਚਾਰ ਆ, ਪ੍ਰਸ਼ਾਸਨ ਦਾ ਝੂਠਾ ਪ੍ਰਚਾਰ ਆ। ਜਬਰੀ ਤਾਲਾ ਜਥੇਬੰਦੀਆਂ ਨੇ ਬਿਲਕੁਲ ਨਹੀਂ ਲਾਇਆ, ਉਹ ਬੱਚਿਆਂ ਦੇ ਮਾਪਿਆਂ ਨੇ ਤੇ ਸਕੂਲ ਦੇ ਅਧਿਆਪਕਾਂ ਨੇ ਲਾਇਆ। ਉਹਨਾਂ ਅਧਿਆਪਕਾਂ ਨੇ ਲਾਇਆ ਜਿਹੜੇ ਭ੍ਰਿਸ਼ਟਾਚਾਰੀ ਮੈਨੇਜਮੈਂਟ ਦੇ ਖਿਲਾਫ ਲੜ ਰਹੇ ਆ, ਜਿਨ੍ਹਾਂ ਤੋਂ ਵੱਧ ਤਨਖਾਹਾਂ ਤੇ ਦਸਤਖਤ ਕਰਾ ਕੇ ਉਹਨਾਂ ਦੇ ਖਾਤਿਆਂ 'ਚ ਵੱਧ ਤਨਖਾਹਾਂ ਪਾਈਆਂ ਜਾਂਦੀਆਂ ਸੀ। ਏਟੀਐਮ ਰਾਹੀਂ ਕਢਾ ਕੇ, ਜਾਣੀ ਕਿ 8-8 ਹਜ਼ਾਰ ਰੁਪਏ ਛੱਡ ਕੇ ਉਹਨਾਂ ਦੇ ਏਟੀਐਮ ਦੇ ਵਿੱਚੋਂ ਪੈਸੇ ਕਢਾਏ ਜਾਂਦੇ ਸੀ। ਵਿਦਿਆਰਥੀਆਂ ਦੀਆਂ ਕਿਤਾਬਾਂ ਦਿੱਤੀਆਂ ਨਹੀਂ ਜਾਂਦੀਆਂ ਸੀ, ਪੁਰਾਣੀਆਂ ਕਿਤਾਬਾਂ ਦੇ ਕੇ। ਬਠਿੰਡੇ ਦੀ ਡੀਓ ਮੈਡਮ ਇਹ ਕਹਿ ਰਹੀ ਆ ਕਿ ਅਸੀਂ ਵਰਦੀਆਂ ਦੇ ਪੈਸੇ ਭੇਜੇ ਆ, ਤੇ ਉੱਥੋਂ ਦਾ ਮੈਨੇਜਮੈਂਟ ਦਾ ਜਿਹੜਾ ਠੇਕੇਦਾਰ ਰੱਖਿਆ ਹੋਇਆ, ਉਹ ਕਹਿੰਦਾ ਵੀ ਅਸੀਂ ਵਰਦੀਆਂ ਦਿੱਤੀਆਂ ਹੀ ਨਹੀਂ। ਇਹਦਾ ਮਤਲਬ ਆ ਵੀ ਉਹ ਪੈਸੇ ਨਾ ਤਾਂ ਵਾਪਸ ਆਏ ਆ, ਨਾ ਉਹ ਵਰਦੀਆਂ ਬੱਚਿਆਂ ਨੂੰ ਦਿੱਤੀਆਂ ਗਈਆਂ। ਉਹ ਸਾਰਾ ਵਰਦੀਆਂ ਦਾ ਪੈਸਾ ਹੜੱਪ ਕੀਤਾ ਮੈਨੇਜਮੈਂਟ ਨੇ। ਕਿਤਾਬਾਂ ਵੀ ਨਹੀਂ ਦਿੱਤੀਆਂ ਜਾਂਦੀਆਂ, ਸਾਰੀਆਂ ਪੁਰਾਣੀਆਂ ਕਿਤਾਬਾਂ। ਫੀਸਾਂ ਲਈਆਂ ਜਾਂਦੀਆਂ ਵਿਦਿਆਰਥੀਆਂ ਤੋਂ, 2-2 ਹਜ਼ਾਰ ਰੁਪਏ ਫੀਸਾਂ ਲਈਆਂ, ਹਾਲਾਂਕਿ 70% ਪੈਸਾ ਸਰਕਾਰ ਨੇ ਜਾਣੀ ਕਿ ਇਹਨੂੰ ਏਡ ਦੇਣੀ ਆ। ਅਸੀਂ ਪਿਛਲੇ ਦਿਨੀ ਜਦੋਂ ਜਥੇਬੰਦੀਆਂ ਵੱਲੋਂ ਇਸ ਗੱਲ ਦੀ ਪੜਤਾਲ ਕਰੀ, ਸਿਰਫ ਇੱਕ ਮਹੀਨੇ ਦਾ 12 ਤੋਂ 13 ਲੱਖ ਰੁਪਈਆ ਮੈਨੇਜਮੈਂਟ ਆ ਜਿਹੜੀ ਉੱਥੇ ਦਾ ਘਪਲੇ ਕਰ ਰਹੀ ਆ। ਇਹ ਬੜੇ ਦੁੱਖ ਦੀ ਗੱਲ ਆ ਕਿ ਜਿਹੜਾ ਮੁੱਖ ਮੰਤਰੀ ਇਮਾਨਦਾਰੀ ਦਾ ਚਿਹਰਾ ਲੈ ਕੇ ਆ ਰਿਹਾ, ਉਹ ਮੁੱਖ ਮੰਤਰੀ, ਉਹਦੇ ਐਮਐਲਏ, ਉਹਦੀ ਸਰਕਾਰ, ਉਹਦਾ ਡੀਸੀ, ਉਹਦਾ ਪੁਲਿਸ ਪ੍ਰਸ਼ਾਸਨ ਉਸ ਭ੍ਰਿਸ਼ਟ ਮੈਨੇਜਮੈਂਟ ਦੀ ਜਾਣੀ ਕਿ ਪਿੱਠ ਤੇ ਖੜਾ।